ਬਿਦੇਸ ਦੇਸ ਗਾਹ ਕੈ, ਦੇਸ਼ਾਂ ਪਰਦੇਸ਼ਾਂ ਨੂੰ ਗਾਹ ਕੇ ਨਾ ਸਾੜੀਆਂ ਜਾ ਸਕਣ ਵਾਲੀਆਂ। ਅਦਾਹ ਠੌਰ ਦਾਹ ਕੈ, ਜਗ੍ਹਾ ਨੂੰ ਸਾੜ ਕੇ ਰਾਜੇ ਦੇ ਘੋੜੇ ਨੂੰ ਫਿਰਾਏ ਬਾਜ ਰਾਜ ਕੋ, ਸਾਰੀ ਧਰਤੀ ਉੱਤੇ ਫਿਰਾ ਕੇ। ਸੁਧਾਰ ਰਾਜ ਕਾਜ ਕੋ, ਰਾਜੇ ਦੇ ਕੰਮ ਨੂੰ ਸੁਧਾਰ ਕੇ ਵਾਪਸ ਆ ਗਏ। ਨਰੇਸ ਪਾਏ ਲਾਗੀਆਂ, ਰਾਜਾ ਦਸ਼ਰਥ ਦੇ ਸਾਰੇ ਚਰਨੀ ਆ ਲੱਗੇ। ਦੁਰੰਤ ਦੋਖ ਭਾਗੀਆਂ, ਉਹਨਾਂ ਦੇ ਵੱਡੇ ਵੱਡੇ ਦੋਖ ਵੀ ਮਿਟ ਗਏ। ਸੋ ਪੂਰ ਜੱਗ ਕੋ ਕਰਿਓ, ਯੱਗ ਨੂੰ ਪੂਰਾ ਕਰ ਦਿੱਤਾ। ਨਰੇਸ ਤਰਾਸ ਕੋ ਹਰਿਓ, ਅਤੇ ਰਾਜਾ ਦਸ਼ਰਥ ਦੇ ਡਰ ਨੂੰ ਮਿਟਾ ਦਿੱਤਾ। ਅਨੰਤ ਦਾਨ ਪਾਏ ਕੈ, ਅਨੇਕ ਤਰ੍ਹਾਂ ਦਾ ਦਾਨ ਪ੍ਰਾਪਤ ਕਰਕੇ। ਚਲੇ ਦਿਜੰ ਅਘਾਏ ਕੈ, ਬ੍ਰਾਹਮਣ ਤ੍ਰਿਪਤ ਹੋ ਕੇ ਘਰਾਂ ਨੂੰ ਚਲੇ ਗਏ। ਤੁਰੰਤ ਆਸਿਖੈ ਰੜੈ, ਉਹ ਬਹੁਤ ਜ਼ਿਆਦਾ ਅਸੀਸਾਂ ਦਿੰਦੇ ਸਨ। ਰਿਚਾ ਸੋ ਵੇਦ ਕੀ ਪੜੈ, ਅਤੇ ਵੇਦ ਦੀਆਂ ਰਿਚਾਵਾਂ ਨੂੰ ਪੜ੍ਹਦੇ ਸਨ। ਨਰੇਸ ਦੇਸ ਦੇਸ ਕੇ, ਦੇਸ਼ਾਂ ਦੇਸ਼ਾਂ ਦੇ ਰਾਜੇ ਸੁਭੰਤ ਬੇਸ ਬੇਸ ਕੇ, ਸੁੰਦਰ ਬਸਤਰਾਂ ਵਿੱਚ ਸ਼ੋਭਦੇ ਸਨ। ਵਿਸੇਖ ਸੂਰ ਸੋਭਹੀ, ਵਿਸ਼ੇਸ਼ ਸ਼ੋਭਾ ਵਾਲੇ ਸੂਰਮਿਆਂ ਨੂੰ ਵੇਖ ਕੇ ਸੁਸ਼ੀਲ ਨਾਰ ਲੋਭਹੀ, ਸੁਸ਼ੀਲ ਇਸਤਰੀਆਂ ਲੁਭਾਏਮਾਨ ਹੋ ਰਹੀਆਂ ਸਨ। ਬਜੰਤਰ ਕੋਟ ਬਾਜਹੀ, ਕਰੋੜਾਂ ਵਾਜੇ ਵੱਜਦੇ ਸਨ। ਸਨਾਏ ਭੇਰ ਸਾਜਹੀ, ਸ਼ਹਿਨਾਈਆਂ ਅਤੇ ਭੇਰੀਆਂ ਸੱਜ ਰਹੀਆਂ ਸਨ। ਬਨਾਏ ਦੇਵਤੇ ਧਰੈ, ਦੇਵਤੇ ਬਣਾ ਕੇ ਸਥਾਪਿਤ ਕੀਤੇ ਜਾ ਰਹੇ ਸਨ। ਸਮਾਨ ਜਾਏ ਪਾ ਭਰੈ, ਉਹਨਾਂ ਦੇ ਜਾ ਕੇ ਆਦਰ ਪੂਰਵਕ ਪੈਰੀ ਲੱਗਿਆ ਜਾ ਰਿਹਾ ਸੀ। ਕਰੇ ਡੰਡੌਤ ਪਾ ਭਰੈ, ਡੰਡੌਤ ਕਰਕੇ ਪੈਰੀ ਪੈਂਦੇ ਸਨ। ਵਿਸੇਖ ਭਾਵਨਾ ਧਰੈ, ਖਾਸ ਸ਼ਰਧਾ ਰੱਖਦੇ ਸਨ। ਸੋ ਮੰਤਰ ਜੰਤਰ ਜਾਪੀਐ, ਮੰਤਰ ਯੰਤਰ ਜਪਦੇ ਸਨ। ਤੁਰੰਤ ਥਾਪ ਥਾਪੀਐ, ਅਤੇ ਵੱਡੀਆਂ ਵੱਡੀਆਂ ਸਥਾਪਨਾਵਾਂ ਕਾਇਮ ਕਰਦੇ ਸਨ। ਨਚਾਤ ਚਾਰ ਮੰਗਣਾ, ਸੁੰਦਰ ਇਸਤਰੀਆਂ ਨਾਚ ਕਰਦੀਆਂ ਸਨ। ਸੋ ਜਾਨ ਦੇਵ ਅੰਗਨਾ, ਮਾਨੋ ਅਪਸਰਾਵਾਂ ਹੋਣ। ਕਮੀ ਨਾ ਕੌਣ ਕਾਜ ਕੀ, ਕਿਸੇ ਗੱਲ ਦੀ ਘਾਟ ਨਹੀਂ ਸੀ। ਪ੍ਰਭਾਵ RAM ਰਾਜ ਕੀ, ਸਭ RAM ਰਾਜ ਦਾ ਪ੍ਰਭਾਵ ਸੀ। ਸਾਰਸੁਤੀ ਛੰਦ।
ਦੇਸ ਦੇਸਨ ਕੀ ਕਿਰਿਆ ਸਿਖਵੰਤ ਹੈ ਦਿਜ ਏਕ। ਇੱਕ ਪਾਸੇ ਪੰਡਤ ਦੇਸ਼ਾਂ ਦੇਸ਼ਾਂ ਦੀ ਕਿਰਿਆ ਸਿਖਾਉਂਦੇ ਹਨ। ਬਾਨ ਔਰ ਕਮਾਨ ਕੀ ਬਿਧ ਦੇਤ ਆਨ ਅਨੇਕ। ਅਤੇ ਅਨੇਕਾਂ ਨੂੰ ਆ ਕੇ ਤੀਰ ਅਤੇ ਕਮਾਨ ਦੀ ਜੁਗਤ ਦੱਸਦੇ ਹਨ। ਭਾਤ ਭਾਤਨ ਸੋ ਪੜਾਵਤ ਬਾਰ ਨਾਰ ਸਿੰਗਾਰ। ਤਰ੍ਹਾਂ ਤਰ੍ਹਾਂ ਨਾਲ ਬਾਲਕਾਵਾਂ ਅਤੇ ਇਸਤਰੀਆਂ ਨੂੰ ਸ਼ਿੰਗਾਰ ਕਰਨ ਦੀ ਵਿਧੀ ਪੜ੍ਹਾਈ ਜਾ ਰਹੀ ਹੈ। ਕੋਕ ਕਾਬੈ ਪੜ੍ਹੈ ਕਹੂੰ ਵਿਆਕਰਣ ਵੇਦ ਵਿਚਾਰ। ਕਿਤੇ ਕੋਈ ਕੋਕ ਅਤੇ ਕਾਵ ਪੜ੍ਹਦਾ ਹੈ ਅਤੇ ਕਿਤੇ ਕੋਈ ਵਿਆਕਰਣ ਅਤੇ ਵੇਦਾਂ ਦਾ ਵਿਚਾਰ ਕਰ ਰਿਹਾ ਹੈ। ਰਾਮ ਪਰਮ ਪਵਿੱਤਰ ਹੈ ਰਘੁਬੰਸ ਕੇ ਅਵਤਾਰ। ਰਾਗ ਰਘੁਬੰਸ ਦੇ ਪਰਮ ਪਵਿੱਤਰ ਅਵਤਾਰ ਹਨ। ਦੁਸ਼ਟ ਦੈਤਨ ਕੇ ਸੰਘਾਰਕ ਸੰਤ ਪ੍ਰਾਨ ਆਧਾਰ। ਦੁਸ਼ਟ ਦੈਂਤਾਂ ਨੂੰ ਨਸ਼ਟ ਕਰਨ ਵਾਲੇ ਅਤੇ ਸੰਤਾਂ ਦੇ ਪ੍ਰਾਣਾਂ ਦਾ ਆਧਾਰ ਹਨ। ਦੇਸ ਦੇਸ ਨਰੇਸ ਜੀਤ ਅਸੇਸ ਕੀਨ ਗੁਲਾਮ। ਦੇਸ਼ਾਂ ਦੇਸ਼ਾਂ ਦੇ ਰਾਜਿਆਂ ਨੂੰ ਜਿੱਤ ਕੇ ਸਭ ਨੂੰ ਗੁਲਾਮ ਕਰ ਲਿਆ ਹੈ। ਜਤਰ ਤਤਰ ਧੁਜਾ ਬੱਧੀ ਜੈ ਪੱਤਰ ਕੀ ਸਭ ਧਾਮ। ਜਿੱਥੇ ਕਿਤੇ ਸਾਰੇ ਘਰਾਂ ਉੱਤੇ ਜਿੱਤ ਦੀ ਨਿਸ਼ਾਨੀ ਵਜੋਂ ਝੰਡੀਆਂ ਬੰਨੀਆਂ ਹੋਈਆਂ ਸਨ। ਪਾਟ ਤੀਨ ਦਿਸ਼ਾ ਤੀਹੂੰ ਸੁਤ ਰਾਜਧਾਨੀ ਰਾਮ। ਰਾਜੇ ਦਸ਼ਰਥ ਨੇ ਤਿੰਨਾਂ ਪੁੱਤਰਾਂ ਨੂੰ ਤਿੰਨੇ ਦਿਸ਼ਾਵਾਂ ਵੰਡ ਦਿੱਤੀਆਂ ਅਤੇ ਰਾਜਧਾਨੀ ਰਾਮ ਨੂੰ ਦੇਣ ਲਈ। ਬੋਲ ਰਾਜ ਬਸਿਸ਼ਟ ਕੀਨ ਵਿਚਾਰ ਕੇਤਕ ਜਾਮ। ਰਾਜੇ ਨੇ ਵਸ਼ਿਸ਼ਟ ਮੁਨੀ ਨੂੰ ਬੁਲਾ ਕੇ ਕਿੰਨੇ ਚਿਰ ਤੱਕ ਵਿਚਾਰ ਕੀਤਾ। ਸਾਜ ਰਾਘਵ ਰਾਜ ਕੇ ਘਟ ਪੂਰ ਰਾਖਸ ਏਕ। ਰਾਮ ਦੇ ਰਾਜ ਤਿਲਕ ਦੇ ਸਮਾਨ ਨੂੰ ਇੱਕ ਘੜੇ ਵਿੱਚ ਭਰ ਕੇ ਰੱਖ ਦਿੱਤਾ। ਆਬਰ ਮੌਲਨ ਦੀਸ ਉਂਦਕ ਔਰ ਪੁਹਪ ਅਨੇਕ। ਜਿਸ ਵਿੱਚ ਅੰਬ ਦਾ ਬੂਰ, ਮੌਲ ਅਤੇ ਨਦੀਆਂ ਦਾ ਜਲ ਅਤੇ ਹੋਰ ਅਨੇਕ ਫੁੱਲ ਆਦਿਕ ਸਨ। ਥਾਰ ਚਾਰ ਅਪਾਰ ਗੁਕੰਮ ਚੰਦਨਾਦ ਅਨੰਤ। ਚਾਰ ਥਾਲਾਂ ਵਿੱਚ ਬਹੁਤ ਸਾਰਾ ਚੰਦਨ ਅਤੇ ਕੇਸਰ ਭਰ ਕੇ। ਰਾਜ ਸਾਜ ਧਰੇ ਸਭੈ ਤਹ ਆਨ ਆਨ ਦੁਰੰਤ। ਰਾਜ ਤਿਲਕ ਦੀ ਸਮੱਗਰੀ ਨਾਲ ਲੁਕਾ ਕੇ ਰੱਖ ਦਿੱਤਾ। ਮੰਥਰਾ ਇਕ ਗਾਧਰਬੀ ਬ੍ਰਹਮਾ ਪਠੀ ਤਹਿ ਕਾਲ। ਉਸ ਵੇਲੇ ਬ੍ਰਹਮਾ ਨੇ ਮੰਥਰਾ ਨਾਮ ਦੀ ਇੱਕ ਗੰਧਰਬਣੀ ਭੇਜ ਦਿੱਤੀ। ਬਾਜ ਸਾਜ ਸਣੈ ਚੜੀ ਸਭ ਸੁਭਰ ਧੌਲ ਉਤਾਲ। ਖੁਸ਼ੀਆਂ ਦੇ ਸਾਰੇ ਸਮਾਨ ਸਮੇਤ ਵਾਜਿਆਂ ਨੂੰ ਵਜਾਉਂਦਿਆਂ ਵੇਖ ਕੇ ਮੰਥਰਾ ਛੇਤੀ ਨਾਲ ਸੁੰਦਰ ਮਹਿਲ ਉੱਪਰ ਚੜ੍ਹ ਗਈ।
ਬੇਨ ਬੀਨ ਮਰਦੰਗ ਬਾਦ ਸੁਣੇ ਰਹੀ ਝੱਕ ਬਾਲ। ਬੰਸਰੀ, ਬੀਣਾ ਅਤੇ ਮਿਰਦੰਗ ਆਦਿਕ ਵਾਜੇ ਵੱਜਦੇ ਸੁਣ ਕੇ ਉਹ ਇਸਤਰੀ ਹੈਰਾਨ ਰਹਿ ਗਈ। ਰਾਮ ਰਾਜ ਉਠੀ ਜੈਤ ਧੁਨ ਭੂਮ ਭੂਰ ਬਿਸਾਲ। ਇੰਨੇ ਨੂੰ ਧਰਤੀ ਉੱਤੇ ਬਹੁਤ ਜ਼ੋਰ ਨਾਲ ਰਾਮ ਰਾਜ ਦੀ ਜੈ ਦੀ ਧੁਨ ਉੱਠੀ। ਜਾਤ ਹੀ ਸੰਗ ਕੇਕਈ ਇਹ ਭਾਤ ਬੋਲੀ ਬਾਤ। ਜਿਸ ਨੂੰ ਸੁਣ ਕੇ ਉਹ ਹੇਠਾਂ ਉਤਰੀ ਅਤੇ ਅੰਦਰ ਜਾਂਦਿਆਂ ਹੀ ਕੈਕਈ ਨਾਲ ਇਸ ਤਰ੍ਹਾਂ ਦੀ ਗੱਲ ਕਰਨ ਲੱਗੀ। ਹਾਥ ਬਾਤ ਛੁਟੀ ਚੱਲੀ ਬਰ ਮਾਂਗ ਹੈ ਕਿਹ ਰਾਤ। ਹੁਣ ਗੱਲ ਹੱਥੋਂ ਨਿਕਲ ਚੱਲੀ ਹੈ, ਤੂੰ ਸੁਆਮੀ ਪਾਸੋਂ ਉਹ ਵਰ ਕਿਹੜੀ ਰਾਤ ਨੂੰ ਮੰਗੇਂਗੀ? ਕੈਕਈ ਇਮ ਜਿਉ ਸੁਣੀ ਭਈ ਦੁਖਤਾ ਸਰਬੰਗ। ਕੈਕਈ ਨੇ ਜਦੋਂ ਇਸ ਤਰ੍ਹਾਂ ਦੀ ਗੱਲ ਸੁਣੀ ਤਾਂ ਸਾਰੇ ਅੰਗਾਂ ਸਮੇਤ ਦੁਖੀ ਹੋ ਗਈ। ਝੂਮ ਭੂਮ ਗਿਰੀ ਮਿਰਗੀ ਜਿਮ ਲਾਗ ਬਣ ਸੁਰੰਗ। ਗਸ਼ ਖਾ ਕੇ ਧਰਤੀ ਉੱਤੇ ਇਸ ਤਰ੍ਹਾਂ ਡਿੱਗ ਪਈ ਜਿਵੇਂ ਸੁੰਦਰ ਹਿਰਨੀ ਤੀਰ ਲੱਗਣ ਨਾਲ ਡਿੱਗਦੀ ਹੈ। ਜਾਤ ਹੀ ਅਵਧੇਸ ਕੋ ਇਹ ਭਾਤ ਬੋਲੀ ਬੈਨ। ਜਦੋਂ ਸੁਰਤ ਪਰਤੀ ਤਾਂ ਜਾਂਦਿਆਂ ਹੀ ਰਾਜੇ ਦਸ਼ਰਥ ਨੂੰ ਇਸ ਤਰ੍ਹਾਂ ਬੋਲਣ ਲੱਗੀ। ਹੇ ਰਾਜਨ, ਦੀਜਈ ਬਰ ਭੂਪ ਮੋਕੋ ਜੋ ਕਹੇ ਦੋਏ ਦੈਨ। ਮੈਨੂੰ ਵਰ ਦਿਓ ਜੋ ਤੁਸੀਂ ਮੈਨੂੰ ਦੇਣ ਲਈ ਦੋ ਵਰ ਕਹੇ ਹੋਏ ਹਨ। ਰਾਮ ਕੋ ਬਨ ਦੀਜੀਐ ਮਮ ਪੂਤ ਕੋ ਨਿਜ ਰਾਜ। ਰਾਮ ਨੂੰ ਬਨਵਾਸ ਦਿਓ ਅਤੇ ਮੇਰੇ ਪੁੱਤਰ ਭਰਤ ਨੂੰ ਆਪਣਾ ਰਾਜ ਦਿਓ। ਰਾਜ ਸਾਜ ਸੋ ਸੰਪਦਾ ਦੋ ਚੌਰ ਛਤਰ ਸਮਾਜ। ਰਾਜ ਦਾ ਸਾਮਾਨ ਸੰਪਤੀ ਦੇਵੋ, ਚੋਰ ਅਤੇ ਛਤਰ। ਦੇਸ ਔਰ ਵਿਦੇਸ ਕੀ ਠਕੁਰਾਈ ਦੈ ਸਭ ਮੋਹਿ। ਅਤੇ ਦੇਸ਼ ਵਿਦੇਸ਼ ਦੀ ਹਕੂਮਤ ਇਹ ਸਭ ਮੇਰੇ ਪੁੱਤਰ ਨੂੰ ਦਿਓ। ਸਤ ਸੀਲ ਸਤੀ ਜਤ ਬਤਰ ਤੋ ਪਛਾਨੋ ਤੋਹੇ। ਤਦ ਮੈਂ ਤੁਹਾਨੂੰ ਸਤ ਸ਼ੀਲ, ਜਤ ਅਤੇ ਬ੍ਰਤ ਨੂੰ ਪਾਲਣ ਵਾਲਾ ਪਛਾਣਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।